ਕਿਆ ਕਹਿਣਾ ਚਾਹੁੰਦੇ ਹੋ ਸਰਦਾਰ ਸਾਹਿਬ, ਕੱਲ੍ਹ ਜਿਹੜਾ ਹਮਲਾ ਹੋਇਆ ਉਸ ਬਾਰੇ ਕਿਆ ਕਹਿਣਾ ਚਾਹੁੰਦੇ ਹੋ ਤੇ ਅੱਜ ਕਿਸ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਸਰਕਾਰ ਨੇ?
ਤਾਂ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਮਾਤਮਾ ਦੀ ਬਖਸ਼ਿਸ਼ ਹੋਈ ਆ। ਮੈਂ ਸਮਝਦਾ ਕਿ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਆਪ ਓਟਰ ਆਸਰਾ ਦੇ ਕੇ ਜਿਹੜਾ ਉਹਨਾਂ ਨੂੰ ਬਚਾਇਆ ਹੈਗਾ, ਨਹੀਂ ਤਾਂ ਤੁਸੀਂ ਦੇਖੋ ਵੀ ਪੰਜ ਫੁੱਟ ਦੂਰ ਤੋਂ ਗੋਲੀ ਚੱਲੀ। ਸੋ ਬਹੁਤ ਸਾਰੀਆਂ ਇਹ ਤਾਕਤਾਂ ਜਿਹੜੀਆਂ ਸ਼ੁਰੂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਤੇ ਲੱਗੀਆਂ ਰਹੀਆਂ, ਪਹਿਲਾਂ ਸਾਜ਼ਿਸ਼ਾਂ ਰਚਦੀ ਰਹੀਆਂ, ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਲੈਸ ਕਰਕੇ ਮੈਂ ਸਮਝਦਾ ਕਿ ਪੰਜਾਬ ਤੇ ਰਾਜ ਕਰਨਾ ਚਾਹੁੰਦੀਆਂ ਬਹੁਤ ਸਾਰੀਆਂ ਤਾਕਤਾਂ। ਔਰ ਅੱਜ ਤੁਸੀਂ ਦੇਖੋ, ਗੱਲ ਸਾਰੇ ਚੈਨਲਾਂ ਤੇ ਵੀ ਹੋ ਰਹੀ ਹੈ ਵੀ ਖਾਲਿਸਤਾਨੀ ਨੇ ਗੋਲੀ ਮਾਰੀ, ਖਾਲਿਸਤਾਨੀ ਨੇ ਗੋਲੀ ਮਾਰੀ। ਗੋਲੀ ਕਿਹਨੂੰ ਮਾਰੀ? ਜਿਹੜੇ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਔਰ ਸਾਰੇ ਧਰਮਾਂ ਨੂੰ ਨਾਲ ਲੈ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਚੱਲਦੇ ਰਹੇ, ਔਰ ਜਿਹਨੇ ਗੋਲੀ ਚਲਾਈ ਆ ਉਹ ਤਾਂ ਇੰਟੈਲੀਜੈਂਸ ਦੀ ਦੋ ਹਜ਼ਾਰ ਬਾਰਾਂ ਤੇਰਾਂ ਦੀ ਹਿੱਟ ਲਿਸਟ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਜੀ ਸੀਗਾ, ਔਰ ਪੁਲਿਸ ਤਿੰਨ ਦਿਨ ਉਹਨੂੰ ਅੰਮ੍ਰਿਤਸਰ ਚ ਪ੍ਰੋਟੈਕਸ਼ਨ ਦਿੰਦੀ ਰਹੀ, ਉਹਦੇ ਨਾਲ ਗੱਲਾਂ ਬਾਤਾਂ ਕਰਦੀ ਰਹੀ, ਉਹਦਾ ਇੰਤਜ਼ਾਰ ਕਰਦੀ ਰਹੀ ਵੀ ਉਹ ਕਦ ਗੋਲੀ ਮਾਰੂਗਾ, ਕਦ ਉਹਨੂੰ ਫੜਾਂਗੇ। ਸੋ ਮੈਂ ਸਮਝਦਾ ਕਿ ਬਹੁਤ ਗਹਿਰੀ ਚਾਲ ਆ, ਇਹਦੀ ਕਿਸੇ ਜੱਜ ਤੋਂ, ਸਿਟਿੰਗ ਜੱਜ ਤੋਂ ਇਨਕੁਆਇਰੀ ਹੋਣੀ ਚਾਹੀਦੀ ਆ। ਇਹ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬਹੁਤ ਡੂੰਘੀ ਸਾਜ਼ਿਸ਼ ਦਾ ਸ਼ਿਕਾਰ ਜਿਹੜੇ ਕੱਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੁੰਦੇ ਹੁੰਦੇ ਬਚੇ।
ਕਿਆ ਲੱਗਦਾ ਜਿਹੜੇ ਪੁਲਿਸ ਦੀ ਜਿਹੜੀ ਸੀ ਸਾਹਮਣੇ ਇਸ ਜਾਂ ਪੰਜਾਬ ਸਰਕਾਰ ਦੀ ਜਿਹੜੀ
ਹਾਂਜੀ, ਪੁਲਿਸ ਤਾਂ ਕੋਈ ਨੇੜੇ ਤੇੜੇ ਵੀ ਨਹੀਂ ਤੇ। ਤੁਸੀਂ ਦੇਖੋ ਵੀ ਪੁਲਿਸ ਪੁਲਿਸ ਇਹ ਪੁਲਿਸ ਪੁਲਿਸ ਕਰ ਰਹੇ ਆ, ਜਿਹਨੇ ਬਚਾਇਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਾਈ ਸਾਲਾਂ ਤੋਂ ਲਗਾਤਾਰ ਗਨਮੈਨ ਸੀਗਾ, ਸਿਕਿਉਰਿਟੀ ਇੰਚਾਰਜ ਦਾ।
ਸੀਐਮ ਮਾਨ ਨੇ ਦੋ ਸੌ ਪੁਲਿਸ ਵਾਲੇ ਉੱਥੇ।
ਜੇ ਪੁਲਿਸ ਵਾਲਾ ਹੁੰਦਾ ਤਾਂ ਤੁਸੀਂ ਦੇਖੋ ਵੀ ਉਹਨੂੰ ਇੱਕ ਪਾਸੇ ਲੈ ਗਏ, ਇਕੱਲੇ ਹੀ ਸੁਖਬੀਰ ਜੀ ਬੈਠੇ ਤੇ ਜੇ ਦੋ ਬੰਦੇ ਨਾਲ ਹੁੰਦੇ ਤਾਂ ਇਸ ਤੋਂ ਵੀ ਵੱਡਾ ਕਾਰਾ ਜਿਹੜਾ ਉੱਥੇ ਬਹੁਤ ਵੱਡਾ ਭੜਕ ਸਕਦਾ ਤਾਂ। ਔਰ ਜੇ ਪੁਲਿਸ ਕਾਰਵਾਈ ਕਰਦੀ, ਉਹ ਤਿੰਨ ਦਿਨ ਹੋ ਗਏ ਉੱਥੇ ਹੀ ਘੁੰਮ ਰਿਹਾ ਤਾ, ਪੁਲਿਸ ਦੇ ਨਾਲ ਗੱਲਾਂ ਬਾਤਾਂ ਕਰ ਰਿਹਾ ਤਾ, ਪੁਲਿਸ ਦੀ ਪ੍ਰੋਟੈਕਸ਼ਨ ਦੇ ਅੰਦਰ ਘੁੰਮ ਰਿਹਾ ਤਾ। ਪੁਲਿਸ ਨੇ ਕਿਤੇ ਰੋਕਣ ਦੀ ਕੋਸ਼ਿਸ਼ ਕਰੀ ਆ ਉਹਨਾਂ ਨੂੰ? ਪੁਲਿਸ ਨੂੰ ਪਤਾ ਨਹੀਂ ਤਾਂ ਵੀ ਇਹ ਕਿੰਨੇ ਬੰਬ ਬਲਾਸਟ ਦੇ ਕੇਸਾਂ 'ਚ ਫਸਿਆ ਹੋਇਆ, ਕਿੱਡਾ ਵੱਡਾ ਇਹ ਟੈਰਰਿਸਟ ਹੈਗਾ ਤੇ ਬਾਦਲ ਪਰਿਵਾਰ ਇਹਦੀ ਹਿੱਟ ਲਿਸਟ ਤੇ ਆ, ਪੁਲਿਸ ਨੇ ਕੰਟਰੋਲ ਹੀ ਨਹੀਂ ਕਰਿਆ। ਸੋ ਮੈਨੂੰ ਤਾਂ ਲੱਗਦਾ ਹੈਗਾ ਵੀ ਸਟੇਟ ਗਵਰਨਮੈਂਟ ਦੀ ਜਾਂ ਕਿਸੇ ਦੀ ਸਾਜ਼ਿਸ਼ ਦਾ ਸ਼ਿਕਾਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੁੰਦੇ ਹੁੰਦੇ ਬਚੇ।